ਨਮਸਕਾਰ ਤੇ ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ News State Punjab Haryana Himachal ਤੇ ਮੈਂ ਪੁਸ਼ਪਾ ਮੌਰਿਆ ਹਾਜ਼ਰ ਹਾਂ ਤੁਹਾਡੇ ਸਾਹਮਣੇ 25 ਮਿੰਟ ਦੇ ਵਿੱਚ 25 ਖਬਰਾਂ ਲੈ ਕੇ। ਖੰਨਾ ਦੇ ਵਿੱਚ ਨੈਸ਼ਨਲ ਹਾਈਵੇ ਤੇ ਔਰਤ ਦੇ ਭੇਤ ਭਰੇ ਹਾਲਾਤਾਂ ਦੇ ਵਿੱਚ ਹੋਏ ਕਤਲ, ਜਿਸ ਤੇ ਮ੍ਰਿਤਕ ਦੇ ਪਰਿਵਾਰ ਵੱਲੋਂ ਇਨਸਾਫ ਦੀ ਮੰਗ ਕੀਤੀ ਗਈ। ਇਸ ਮਾਮਲੇ ਦੇ ਵਿੱਚ ਉਸ ਦਾ ਪਤੀ ਹੀ ਕਾਤਿਲ ਨਿਕਲਿਆ। ਪੁਲਿਸ ਨੇ 12 ਘੰਟਿਆਂ ਦੇ ਵਿੱਚ ਅੰਨ੍ਹੇ ਕਤਲ ਦੀ ਗੁੱਥੀ ਸੁਲਝਾ ਲਈ ਹੈ ਤੇ ਇਸ ਦੇ ਵਿੱਚ ਮੁਲਜ਼ਮ ਪਤੀ ਗੌਰਵ ਕੁਮਾਰ ਹੀ ਗ੍ਰਿਫਤਾਰ ਹੋਇਆ ਹੈ। ਆਪਣੇ ਸਹੁਰੇ ਘਰ ਜਾਣ ਵੇਲੇ ਗੌਰਵ ਨੇ ਕਾਰ ਰੋਕ ਕੇ ਆਪਣੀ ਪਤਨੀ ਦਾ ਡੈਸ਼ਬੋਰਡ ਦੇ ਨਾਲ ਦੋ ਵਾਰ ਸਿਰ ਮਾਰ ਕੇ ਉਸ ਦਾ ਕਤਲ ਕਰ ਦਿੱਤਾ। ਬਾਅਦ ਦੇ ਵਿੱਚ ਕਤਲ ਨੂੰ ਹਾਦਸਾ ਤੇ ਲੁੱਟ ਦੀ ਵਾਰਦਾਤ ਦਿਖਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਪੁਲਿਸ ਦੇ ਸਾਹਮਣੇ ਆਪਣੀ ਝੂਠੀ ਕਹਾਣੀ ਨੂੰ ਸੱਚ ਨਹੀਂ ਕਰ ਸਕਿਆ। ਨਵਾਂ ਸ਼ਹਿਰ ਦੀ ਤਹਿਸੀਲ ਬਲਾਚੌਰ ਦੀ ਪੁਲਿਸ ਨੇ ਇੱਕ ਵਿਅਕਤੀ ਨੂੰ 10 ਗ੍ਰਾਮ ਹੈਰੋਇਨ ਸਮੇਤ ਕਾਬੂ ਕੀਤਾ। ਸਤਨਾਮ ਸਿੰਘ ਸਿਟੀ ਥਾਣਾ ਬਲਾਚੌਰ ਦੇ ਇੰਚਾਰਜ ਨੇ ਦੱਸਿਆ ਕਿ ਉਹ ਪੁਲਿਸ ਟੀਮ ਨਾਲ ਚੈਕਿੰਗ ਕਰ ਰਹੇ ਸਨ। ਇਸ ਦੌਰਾਨ ਉਹਨਾਂ ਰਸਤੇ ਦੇ ਵਿੱਚ ਐਫਸੀਆਈ ਗੋਦਾਮ ਬਲਾਚੌਰ ਵੱਲੋਂ ਇੱਕ ਵਿਅਕਤੀ ਨੂੰ ਮੋਟਰਸਾਈਕਲ ਤੇ ਆਉਂਦੇ ਹੋਏ ਵੇਖਿਆ, ਜਿਸ ਨੇ ਪੁਲਿਸ ਪਾਰਟੀ ਨੂੰ ਦੇਖ ਕੇ ਮੋਟਰਸਾਈਕਲ ਦੇ ਹੈਂਡਲ ਤੇ ਲਟਕਿਆ ਲਿਫਾਫਾ ਸੜਕ ਦੇ ਕਿਨਾਰੇ ਸੁੱਟ ਦਿੱਤਾ। ਪੁਲਿਸ ਪਾਰਟੀ ਨੇ ਉਸ ਨੂੰ ਕਾਬੂ ਕੀਤਾ, ਜਿਸ ਦਾ ਇੱਕ ਦਿਨ ਦਾ ਰਿਮਾਂਡ ਹਾਸਲ ਕਰਨ ਤੋਂ ਬਾਅਦ ਹੋਰ ਵੀ ਕਈ ਖੁਲਾਸੇ ਹੋਣ ਦੀ ਸੰਭਾਵਨਾ ਦੱਸੀ ਜਾ ਰਹੀ ਹੈ। ਮੁਲਜ਼ਮਾਂ ਖਿਲਾਫ ਪਹਿਲਾਂ ਵੀ ਕਈ ਕੇਸ ਦਰਜ ਨੇ। ਬਠਿੰਡਾ ਦੇ ਐਸਐਸਪੀ ਅਮਨੀਤ ਵੱਲੋਂ ਪ੍ਰੈਸ ਕਾਨਫਰੰਸ ਕਰਦੇ ਹੋਏ ਦੱਸਿਆ ਗਿਆ, ਜੋ ਪਿਛਲੇ ਦਿਨੀ ਪਿੰਡ ਵਿਦਿਆਲਾ ਵਿਖੇ ਇੱਕ ਬਜ਼ੁਰਗ ਜੋੜੇ ਦਾ ਕਤਲ ਹੋਇਆ ਸੀ। ਕਤਲ ਦੇ ਵਿੱਚ ਉਹਨਾਂ ਦਾ ਛੋਟਾ ਭਰਾ ਹੀ ਇਹਨਾਂ ਦੋਨਾਂ ਦਾ ਕਾਤਿਲ ਨਿਕਲਿਆ। ਉਹਨਾਂ ਨੇ ਦੱਸਿਆ ਕਿ ਇਹਨਾਂ ਦਾ ਕੋਈ ਜ਼ਮੀਨੀ ਆਪਸੀ ਵਿਵਾਦ ਸੀ, ਜਿਸ ਨੂੰ ਲੈ ਕੇ ਛੋਟੇ ਭਰਾ ਨੇ ਸਭ ਤੋਂ ਪਹਿਲਾਂ ਆਪਣੀ ਭਰਜਾਈ ਦਾ ਕਤਲ ਕੀਤਾ, ਫਿਰ ਆਪਣੇ ਭਰਾ ਦਾ ਵੀ ਕਤਲ ਕਰ ਦਿੱਤਾ। ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਹੁਣ ਮ੍ਰਿਤਕ ਬਜ਼ੁਰਗ ਜੋੜੇ ਦੇ ਕਾਤਿਲ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਐਸਐਸਪੀ ਨੇ ਦੱਸਿਆ ਕਿ ਹੁਣ ਇਸ ਨੂੰ ਅਦਾਲਤ ਦੇ ਵਿੱਚ ਪੇਸ਼ ਕਰਨ ਤੋਂ ਬਾਅਦ ਇਸ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ।
6 ਤਰੀਕ ਨੂੰ ਸਦਰ ਰਾਮਪੁਰਾ 'ਚ ਇੱਕ ਬੜਾ ਹੀ ਬਰੂਟਲ ਡਬਲ ਮਰਡਰ ਦਾ ਕ੍ਰਾਈਮ ਹੋਇਆ ਸੀਗਾ ਪਿੰਡ ਬਦਿਆਲਾ। ਉਹਦੇ 'ਚ firstly it was a blind case ਔਰ ਸਿੰਸ ਇੱਕ ਐਲਡਰਲੀ ਕਪਲ ਨੂੰ ਬਹੁਤ ਹੀ ਬੁਰੇ ਤਰੀਕੇ ਨਾਲ ਮਾਰਿਆ ਗਿਆ ਸੀ, ਤਾਂ ਉਹਦੀ ਕ੍ਰਾਈਮ ਦੀ ਗ੍ਰੈਵਿਟੀ ਨੂੰ ਦੇਖਦੇ ਹੋਏ ਰਾਤ ਨੂੰ ਐਸਪੀ ਸਿਟੀ, ਜਿਨ੍ਹਾਂ ਕੋਲ ਐਸਪੀਡੀ ਦਾ ਵੀ ਚਾਰਜ ਹੈ, ਡੀਐਸਪੀ ਫੂਲ ਪ੍ਰਦੀਪ ਔਰ ਐਸਐਚਓ ਸਦਰ ਰਾਮਪੁਰਾ, ਉਹਨਾਂ ਦੇ ਚੌਂਕੀ ਇੰਚਾਰਜ ਚੌਂਕੇ ਔਰ ਦੋਨੋਂ ਸੀਆਈਏ ਇੰਚਾਰਜਸ ਨੂੰ ਮੌਕੇ ਤੇ ਭੇਜਿਆ ਗਿਆ ਸੀ ਔਰ ਉਹਦੀ ਇਨਵੈਸਟੀਗੇਸ਼ਨ ਸਟਾਰਟ ਕੀਤੀ ਗਈ ਸੀਗੀ। ਜਿਹੜੇ ਦੋਨੋਂ ਮ੍ਰਿਤਕ ਸੀਗੇ, ਉਹਨਾਂ ਦੀ ਪਛਾਣ ਹੋਈ ਸੀ ਕਿਆਸ ਸਿੰਘ ਪੁੱਤਰ ਕਰਨੈਲ ਸਿੰਘ ਔਰ ਉਹਨਾਂ ਦੀ ਪਤਨੀ ਅਮਰਜੀਤ ਕੌਰ, ਜਿਨ੍ਹਾਂ ਦੀ ਉਮਰ ਅਰਾਊਂਡ 60 ਪਲੱਸ ਹੈ ਔਰ ਇਹਨਾਂ ਦਾ ਬੇਟਾ ਸਰਕਾਰੀ ਜੌਬ ਕਰਦਾ ਦਿੱਲੀ ਵਿਖੇ। So based on the crime FIR number 1 dated 7, ਕਿਉਂਕਿ ਲੇਟ ਨਾਈਟ ਦਾ ਇਨਸੀਡੈਂਟ ਸੀਗਾ ਤੇ FIR lodge ਕਰਦੇ 7 ਤਰੀਕ ਹੋ ਗਈ ਸੀ, ਅੰਡਰ ਸੈਕਸ਼ਨ 103 ਔਰ 331(8), ਜਿਹੜਾ lurking trespass at night leading to grievous injury oblique death ਹੁੰਦਾ, ਉਹਦੇ।
ਸੰਯੁਕਤ ਕਿਸਾਨ ਮੋਰਚਾ ਦੀ ਮਹਾਪੰਚਾਇਤ ਅੱਜ ਮੋਗਾ ਦੇ ਵਿੱਚ ਹੋਈ। ਇਸ ਪੰਚਾਇਤ ਦੇ ਵਿੱਚ ਹਿੱਸਾ ਲੈਣ ਦੇ ਲਈ ਵੱਖ-ਵੱਖ ਥਾਵਾਂ ਤੋਂ ਕਿਸਾਨ ਪਹੁੰਚੇ। ਇਸ ਮਹਾਪੰਚਾਇਤ ਦੇ ਵਿੱਚ 40 ਤੋਂ 50 ਹਜ਼ਾਰ ਕਿਸਾਨਾਂ ਨੇ ਹਿੱਸਾ ਲਿਆ। ਕਿਸਾਨ ਆਗੂ ਰਾਕੇਸ਼ ਟਿਕੈਤ, ਜੋਗਿੰਦਰ ਸਿੰਘ ਉਗਰਾਹਾਂ, ਬਲਬੀਰ ਸਿੰਘ ਰਾਜੇਵਾਲ, ਦਰਸ਼ਨ ਸਿੰਘ ਪਹੁੰਚੇ। ਇਸੇ ਦੌਰਾਨ ਹੀ ਕਿਸਾਨ ਆਗੂਆਂ ਨੇ ਇੱਕ ਏਕਤਾ ਮਤਾ ਪਾਸ ਕੀਤਾ, ਜਿਸ ਦੇ ਵਿੱਚ ਕਿਹਾ ਗਿਆ ਹੈ ਕਿ ਸੰਯੁਕਤ ਕਿਸਾਨ ਮੋਰਚੇ ਦਾ ਕੋਈ ਵੀ ਆਗੂ ਸ਼ੰਭੂ ਤੇ ਖਨੌਰੀ ਮੋਰਚੇ ਨੂੰ ਲੈ ਕੇ ਬਿਆਨ ਨਹੀਂ ਦੇਵੇਗਾ। ਇਹ ਮਤਾ 6 ਮੈਂਬਰੀ ਕਮੇਟੀ ਸ਼ੰਭੂ ਤੇ ਖਨੌਰੀ ਮਤਾ ਲੈ ਕੇ ਜਾਣਗੇ ਤੇ ਕਮੇਟੀ ਦੇ ਨਾਲ 101 ਮੈਂਬਰਾਂ ਦਾ ਜੱਥਾ ਮੋਰਚੇ ਦੇ ਵਿੱਚ ਜਾਵੇਗਾ।
ਇਹ ਅੱਜ ਇੱਥੇ ਜਿਹੜਾ ਹੈਗਾ ਪੰਜਾਬ ਦਾ ਇਕੱਲੇ ਦਾ ਇਕੱਠ ਹੋਣਾ ਹੈਗਾ। 50,000 ਦੇ ਲਗਭਗ ਜਿਹੜੇ ਹੈਗੇ ਕਿਸਾਨ ਤੇ ਜਿਹੜੀਆਂ ਔਰਤਾਂ ਸ਼ਾਮਲ ਹੋਣਗੀਆਂ। ਤੇ ਜਿਹੜੀ ਅੱਜ ਦੀ ਹੈਗੀ ਹੈ ਮਹਾਪੰਚਾਇਤ, ਇਹ ਜਿਹੜੇ ਕੇਂਦਰ ਸਰਕਾਰ ਨੇ ਪਿਛਲੇ ਦਿਨਾਂ ਦੇ ਪਿਛਲੇ ਮਹੀਨੇ ਦੇ ਵਿੱਚ ਇੱਕ ਡਰਾਫਟ ਭੇਜਿਆ ਹੈ ਨਵੀਂ ਖੇਤੀ ਨੀਤੀ ਸੰਬੰਧੀ। ਜਿਹੜਾ ਕਾਲੇ ਕਾਨੂੰਨ ਅਸੀਂ ਪਿਛਲੇ ਸਮੇਂ ਦੇ ਵਿੱਚ ਦਿੱਲੀ ਦੀਆਂ ਬਰੂਹਾਂ ਤੇ ਬਹਿ ਕੇ ਰੱਦ ਕਰਾਏ ਨੇ, ਉਹੀ ਕਾਲੇ ਕਾਨੂੰਨ ਜਿਹੜੇ ਹੈਗੇ ਆ ਟੇਢੇ ਢੰਗ ਨਾਲ ਸਰਕਾਰ ਜਿਹੜੀ ਹੈਗੀ ਆ ਰਾਜਾਂ ਦੁਆਰਾ ਲਾਗੂ ਕਰਾਉਣਾ ਚਾਹੁੰਦੀ ਹੈਗੀ ਆ। ਜੇ ਕਾਨੂੰਨ ਲਾਗੂ ਹੁੰਦੇ ਆ ਤਾਂ ਖੁੱਲ੍ਹੀ ਮੰਡੀ ਦਾ ਜਿਹੜਾ ਹੈਗਾ ਉਹਦੇ ਵਿੱਚ ਸਪਸ਼ਟ ਲਿਖਿਆ ਹੈ ਖੁੱਲ੍ਹੀ ਮੰਡੀ ਹੋਊਗੀ, ਤੇ ਖੁੱਲ੍ਹੀ ਮੰਡੀ ਦਾ ਮਤਲਬ ਹੈ ਵੀ ਸਰਕਾਰੀ ਮੰਡੀਆਂ ਦਾ ਹੌਲੀ ਹੌਲੀ ਭੋਗ ਪੈ ਜਾਣਾ ਹੈਗਾ। ਤੇ ਜਿਹੜੀ ਖੁੱਲ੍ਹੀ ਮੰਡੀ ਹੈਗੀ ਆ ਇੱਥੇ ਫਿਰ ਜਿਹੜੇ ਹੈਗੇ ਆ ਵੱਡੇ ਸਰਮਾਏਦਾਰ ਕਾਰਪੋਰੇਟ ਘਰਾਣਿਆਂ ਤੇ ਇਹਨਾਂ ਦੇ ਕਬਜ਼ਾ ਹੋਣਾ, ਕਿਸਾਨਾਂ ਦੀ ਲੁੱਟ ਹੋਣੀ ਹੈ। ਇਸ ਕਰਕੇ ਅਸੀਂ ਸਮਝਦੇ ਹੈਗਾ ਜਿਹੜਾ ਇਹ ਨੀਤੀ ਖਰੜਾ ਹੁਣ ਕੇਂਦਰ ਸਰਕਾਰ ਨੇ ਭੇਜਿਆ ਹੈਗਾ, ਇਹ ਜਿਹੜੀ ਕੇਂਦਰ ਸਰਕਾਰ ਵਾਪਸ ਲਵੇ ਤੇ ਜਿਹੜੇ ਪੰਜਾਬ ਦੀ ਸਰਕਾਰ ਹੈਗੀ ਆ ਉਹ ਵਿਧਾਨ ਸਭਾ ਦਾ ਸੈਸ਼ਨ ਸੱਦ ਕੇ ਇਹਨੂੰ ਰੱਦ ਕਰੇ ਇਹਨੂੰ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਇੱਕ ਕਿਸਾਨ ਨੇ ਸਰਕਾਰ ਦੀਆਂ ਨੀਤੀਆਂ ਤੋਂ ਤੰਗ ਆ ਕੇ ਸ਼ੰਭੂ ਮੋਰਚੇ ਦੇ ਵਿੱਚ ਜ਼ਹਿਰ ਖਾ ਲਿਆ। ਕਿਸਾਨ ਵੱਲੋਂ ਉਸ ਨੂੰ ਰਾਜਪੁਰਾ ਦੇ ਸਰਕਾਰੀ ਹਸਪੀਟਲ ਦੇ ਵਿੱਚ ਲਿਜਾਇਆ ਗਿਆ, ਜਿੱਥੇ ਡਾਕਟਰਾਂ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ। ਦੱਸ ਦਈਏ ਕਿ ਤਰਨਤਾਰਨ ਜ਼ਿਲ੍ਹੇ ਦੇ ਪਿੰਡ ਪੋਵਿੰਡ ਦੇ ਰਹਿਣ ਵਾਲੇ ਕਿਸਾਨ ਰੇਸ਼ਮ ਸਿੰਘ ਨੇ ਅੱਜ ਸ਼ੰਭੂ ਮੋਰਚੇ ਤੇ ਸਲਫਾਸ ਦੀਆਂ ਗੋਲੀਆਂ ਖਾ ਕੇ ਖੁਦਕੁਸ਼ੀ ਕਰ ਲਈ। ਰੇਸ਼ਮ ਸਿੰਘ ਅੱਜ ਸਵੇਰੇ ਸ਼ੰਭੂ ਮੋਰਚੇ ਪਹੁੰਚੇ। ਉੱਥੇ ਉਹਨਾਂ ਨੇ ਆਪਣਾ ਦੁੱਖ ਪ੍ਰਗਟ ਕੀਤਾ ਤੇ ਕਿਹਾ ਕਿ ਸਰਕਾਰ ਦੀਆਂ ਨੀਤੀਆਂ ਨੇ ਸਾਨੂੰ ਬਰਬਾਦ ਕਰ ਦਿੱਤਾ ਹੈ, ਮੈਂ ਇਸ ਨੂੰ ਹੋਰ ਬਰਦਾਸ਼ਤ ਨਹੀਂ ਕਰ ਸਕਦਾ। ਫਿਰ ਉਹਨਾਂ ਨੇ ਸਾਰਿਆਂ ਦੇ ਸਾਹਮਣੇ ਸਲਫਾਸ ਦੀਆਂ ਗੋਲੀਆਂ ਖਾ ਲਈਆਂ। ਇਸ ਘਟਨਾ ਤੋਂ ਬਾਅਦ ਸ਼ੰਭੂ ਮੋਰਚੇ ਤੇ ਕਿਸਾਨਾਂ ਦਾ ਗੁੱਸਾ ਭੜਕ ਉੱਠਿਆ ਤੇ ਪ੍ਰਦਰਸ਼ਨਕਾਰੀ ਕਿਸਾਨਾਂ ਨੇ ਸਰਕਾਰ ਖਿਲਾਫ ਜ਼ਬਰਦਸਤ ਨਾਅਰੇਬਾਜ਼ੀ ਕੀਤੀ ਹੈ।
ਜਿਹੜਾ ਅੱਜ ਸਵੇਰੇ ਸ਼ੰਭੂ ਬਾਰਡਰ ਤੇ ਕਿਸਾਨ ਰੇਸ਼ਮ ਸਿੰਘ, ਪਿੰਡ ਉਹਦਾ ਹੈਗਾ ਸੀਗਾ ਪਊਵਿੰਡ ਔਰ ਜ਼ਿਲ੍ਹਾ ਤਰਨਤਾਰਨ, ਜਿੰਨੇ ਪਤਾ ਲੱਗਾ ਵੀ ਟਰਾਲੀ ਤੋਂ ਬਾਹਰ ਗਿਆ, 9 ਵਜੇ ਸਾਡਾ ਜਿਹੜਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਲੰਗਰ ਉਹਦੇ ਚ ਆਇਆ, ਉੱਥੇ ਆ ਕੇ ਦੱਸਿਆ ਵੀ ਮੈਂ ਸਲਫਾਸ ਖਾ ਲਈ ਹੈਗੀ ਆ। ਫਿਰ ਉਹਨੂੰ ਤੁਰੰਤ ਰਾਜਪੁਰਾ ਹਸਪੀਟਲ, ਰਾਜਪੁਰੇ ਤੋਂ ਰਜਿੰਦਰਾ ਹਸਪੀਟਲ ਕੀਤਾ, ਜਿੱਥੇ ਜਾਂਦਾ ਜਾਂਦਾ ਕਿਸਾਨ ਦੀ ਸ਼ਹਾਦਤ ਹੋ ਗਈ ਹੈ। ਉਹ ਆਪਣੀਆਂ ਬਾਈਟਾਂ 'ਚ ਕਹਿ ਕੇ ਗਿਆ ਵੀ ਮੋਦੀ ਸਰਕਾਰ ਦੀਆਂ ਨੀਤੀਆਂ ਤੋਂ ਤੰਗ ਆ ਕੇ ਸਲਫਾਸ ਖਾਧੀ ਆ। ਇੱਕ ਬਾਈਟ 'ਚ ਉਹਨੇ ਇਹ ਵੀ ਕਿਹਾ ਵੀ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਆ, ਸਰਕਾਰ ਸਾਡੀ ਗੱਲ ਨਹੀਂ ਮੰਨ ਰਹੀ ਅੱਗੇ, ਇਹਦੇ ਕਰਕੇ ਵੀ ਮੈਂ
ਉਧਰ ਅੰਮ੍ਰਿਤਸਰ ਆਏ ਦਿਨ ਲੁੱਟਾਂ ਖੋਹਾਂ ਤੇ ਚੋਰੀ ਦੀਆਂ ਘਟਨਾਵਾਂ ਦੀ ਵਾਰਦਾਤਾਂ ਸਾਹਮਣੇ ਆ ਰਹੀਆਂ ਨੇ। ਅੰਮ੍ਰਿਤਸਰ ਦੇ ਪ੍ਰਤਾਪ ਨਗਰ ਇਲਾਕੇ ਦੇ ਵਿੱਚ ਇੱਕ ਪਰਿਵਾਰ ਜਦੋਂ ਆਪਣੇ ਕਿਸੇ ਰਿਸ਼ਤੇਦਾਰ ਦੇ ਸੰਸਕਾਰ ਤੇ ਗਿਆ ਹੋਇਆ ਸੀ ਤੇ ਪਿੱਛੋਂ ਚੋਰਾਂ ਨੇ ਘਰ ਦੇ ਵਿੱਚ ਦਾਖਲ ਹੋ ਕੇ ਚੋਰੀ ਕਰ ਲਈ। ਕਰੀਬ 70 ਲੱਖ ਰੁਪਏ ਦੀ ਚੋਰੀ ਕਰਕੇ ਚੋਰਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ। ਇਸ ਮੌਕੇ ਪੁਲਿਸ ਨੂੰ ਵੱਡੀ ਸਫਲਤਾ ਮਿਲ ਚੁੱਕੀ ਹੈ। ਪੁਲਿਸ ਨੇ ਆਰੋਪੀ ਨੂੰ ਕਾਬੂ ਕਰ ਲਿਆ ਹੈ ਤੇ ਇਸ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਵਿਅਕਤੀ ਦੀ ਪਛਾਣ ਵੀਰੂ ਦੇ ਰੂਪ ਦੇ ਵਿੱਚ ਹੋਈ ਹੈ, ਜੋ ਕਿ ਨਿਊ ਅੰਮ੍ਰਿਤਸਰ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਪੁਲਿਸ ਨੇ ਆਰੋਪੀ ਨੂੰ ਗ੍ਰਿਫਤਾਰ ਕਰਕੇ ਉਸ ਦਾ 2 ਦਿਨਾਂ ਦਾ ਪੁਲਿਸ ਰਿਮਾਂਡ ਵੀ ਹਾਸਲ ਕਰ ਲਿਆ ਹੈ।
ਤੇ ਘਰੇ ਉਹਨਾਂ ਦਾ ਮੁੰਡਾ, ਜਿਹਦਾ ਨਾਂ ਜੀ ਹਰਜੋਤ ਸਿੰਘ, ਉਹ ਘਰੇ ਮੌਜੂਦ ਸੀਗਾ, ਪਰ ਬਾਅਦ ਵਿੱਚ 2:45 ਦਾ ਜਿਹੜਾ ਟਾਈਮ ਸੀਗਾ ਉਹਦੇ ਕਰੀਬ ਉਹ ਆਪਣਾ ਜਿੰਮ ਚਲਿਆ ਗਿਆ ਸੀ। ਤੇ ਜਦੋਂ ਇਹ ਸਾਰਾ ਪਰਿਵਾਰ ਸੰਸਕਾਰ ਤੋਂ 3:30 ਵਜੇ ਵਾਪਿਸ ਆਇਆ ਤੇ ਇਹਨਾਂ ਨੇ ਵੇਖਿਆ ਕਿ ਘਰ ਦੀ ਜਿਹੜੀ ਉੱਪਰਲੀ ਗ੍ਰਿਲ ਹੈ ਉਹ ਟੁੱਟੀ ਹੋਈ ਸੀ ਤੇ ਇਹਨਾਂ ਦਾ ਦਰਵਾਜ਼ਾ ਵੀ ਟੁੱਟਿਆ ਹੋਇਆ ਸੀਗਾ ਤੇ ਅੰਦਰ ਉਹ ਜਿਹਨਾਂ ਇਹਨਾਂ ਦਾ ਸੋਨੇ ਦਾ ਕਾਰੋਬਾਰ ਹੈ, ਸੁਨਹਿਰੇ ਹੈਗੇ, ਇਹ ਲੇਨ ਫਰੋਤ ਦਾ ਕੰਮ ਕਰਦੇ ਆ ਸੋਨੇ ਦਾ, ਮੁੰਦਰੀਆਂ ਦਾ, ਤੇ ਉਹ ਜਿੰਨਾ ਵੀ ਮਾਲ ਇਹਨਾਂ ਦਾ ਸੋਨੇ ਦਾ ਉੱਤੇ ਸੀਗਾ ਘਰੇ, ਉਹ ਸਾਰਾ ਚੋਰੀ ਹੋ ਗਿਆ ਸੀਗਾ। ਤੇ।
ਉਧਰ ਅੰਮ੍ਰਿਤਸਰ ਦੇ ਈਸਟ ਮੋਹਨ ਨਗਰ ਤੋਂ ਕੁੱਟਮਾਰ ਦਾ ਮਾਮਲਾ ਸਾਹਮਣੇ ਆਇਆ, ਜਿੱਥੇ ਦੇ ਮੁਕੇਸ਼ ਕੁਮਾਰ ਨੇ ਆਪਣੇ ਹੀ ਇਲਾਕੇ ਦੇ ਕੁਝ ਨੌਜਵਾਨਾਂ ਉੱਪਰ ਉਸਦੇ ਨਾਬਾਲਿਗ ਬੇਟੇ ਦੀ ਕੁੱਟਮਾਰ ਕਰਨ ਤੇ ਘਰ ਦੇ ਵਿੱਚ ਇੱਟਾਂ ਰੋਲੇ ਚਲਾਉਣ ਦੇ ਆਰੋਪ ਲਗਾਏ ਨੇ। ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ, ਜਿਹੜਾ ਵੀ ਦੋਸ਼ੀ ਪਾਇਆ ਗਿਆ ਉਸ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ। ਬੀਤੇ ਕਾਫੀ ਸਮੇਂ ਤੋਂ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਤੇ ਕਿਸਾਨ ਧਰਨੇ ਤੇ ਬੈਠੇ ਹੋਏ ਨੇ। ਕੜਾਕੇ ਦੀ ਠੰਡ ਦੇ ਵਿੱਚ ਕਿਸਾਨਾਂ ਦਾ ਰੋਸ ਪ੍ਰਦਰਸ਼ਨ ਚੱਲ ਰਿਹਾ ਹੈ। ਉੱਥੇ ਹੀ ਖਨੌਰੀ ਬਾਰਡਰ ਤੇ ਕਿਸਾਨੀ ਧਰਨੇ ਦੇ ਵਿੱਚ ਵੱਡਾ ਹਾਦਸਾ ਵਾਪਰ ਗਿਆ। ਮਿਲੀ ਜਾਣਕਾਰੀ ਮੁਤਾਬਕ ਖਨੌਰੀ ਬਾਰਡਰ ਤੇ ਪਾਣੀ ਗਰਮ ਕਰਨ ਵਾਲਾ ਦੇਸੀ ਲੱਕੜ ਦਾ ਗੀਜ਼ਰ ਫਟ ਗਿਆ। ਦੱਸ ਦਈਏ ਕਿ ਗੀਜ਼ਰ ਦੇ ਫਟਣ ਕਰਕੇ ਇੱਕ ਨੌਜਵਾਨ ਗੰਭੀਰ ਰੂਪ ਨਾਲ ਜ਼ਖਮੀ ਹੋ ਚੁੱਕਾ ਹੈ। ਨੌਜਵਾਨ ਕਿਸਾਨ ਦਾ ਸਰੀਰ ਪੂਰੀ ਤਰੀਕੇ ਦੇ ਨਾਲ ਝੁਲਸ ਗਿਆ। ਉੱਥੇ ਹੀ ਸਮਾਣਾ ਤੋਂ ਕਿਸਾਨ ਗੁਰਨਾਮ ਸਿੰਘ ਦੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਜ਼ਖਮੀ ਕਿਸਾਨ ਸਮਾਣਾ ਦਾ ਰਹਿਣ ਵਾਲਾ ਹੈ, ਜਿਸ ਦੀ ਪਛਾਣ ਗੁਰਦਿਆਲ ਸਿੰਘ ਵਜੋਂ ਹੋਈ ਹੈ। ਨੌਜਵਾਨ ਗੁਰਦਿਆਲ ਸਿੰਘ ਪਿਛਲੇ ਕਾਫੀ ਦਿਨਾਂ ਤੋਂ ਖਨੌਰੀ ਬਾਰਡਰ ਤੇ ਧਰਨੇ ਦੇ ਵਿੱਚ ਸ਼ਾਮਿਲ ਹੈ। ਨੌਜਵਾਨ ਨੂੰ ਹਾਦਸੇ ਤੋਂ ਬਾਅਦ ਇਲਾਜ ਦੇ ਲਈ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਗਿਆ।
ਤਾਂ ਅੱਜ ਸਵੇਰੇ ਮੰਦਭਾਗੀ ਖਬਰ ਵਾਪਰੀ ਕਿ ਸਵੇਰੇ ਜਦੋਂ ਉੱਠਣ ਸਾਰ ਲੰਗਰ ਚਲਾਇਆ, ਚਾਹ ਦਾ ਲੰਗਰ ਚੱਲ ਗਿਆ, ਪਕੌੜਿਆਂ ਦਾ ਲੰਗਰ ਚੱਲ ਰਿਹਾ ਸੀ, ਤਾਂ ਕੋਲ ਇੱਕ ਛੋਟੀ ਢੋਲੀ ਵੀ ਸੀ ਜਿਹਦੇ ਵਿੱਚ ਪਾਣੀ ਗਰਮ ਕਰਦੇ ਸੀ। ਪਾਥੀਆਂ ਪਾ ਕੇ ਇੱਕ ਜਗਾੜੂ ਢੋਲੀ ਤਿਆਰ ਕਰੀ ਹੈ। ਉਹ ਆਮ ਸੰਘਰਸ਼ ਦੇ ਵਿੱਚ ਲੋਕਾਂ ਨੇ ਦਾਨ ਦੇ ਵਿੱਚ ਬਹੁਤ ਢੋਲੀਆਂ ਵੰਡੀਆਂ ਵੀ ਨੇ। ਤਾਂ ਜਦੋਂ ਇਹ ਜਿਹੜੀ ਡੀਜ਼ਲ ਵਾਲੀ ਭੱਠੀ ਸੀ, ਉਹਦੇ ਵਿੱਚ ਜਦੋਂ ਇਹ ਗੁਰਦਿਆਲ ਸਿੰਘ ਡੀਜ਼ਲ ਪਾ ਰਿਹਾ ਸੀ ਤਾਂ ਉਹ ਅਚਾਨਕ ਅੱਗ ਜਿਹੜੀ ਸੀ ਉਹ ਇੱਕਦਮ ਭਬੱਕਾ ਮਾਰ ਕੇ ਉਹ ਜਿਹੜੀ ਪੀਪੀ ਸੀਗੀ ਡੀਜ਼ਲ ਵਾਲੀ, ਉਹਦੇ ਵਿੱਚ ਆ ਕੇ ਵੜ ਗਈ ਉਹ ਅੱਗ। ਤਾਂ ਜਦੋਂ ਅੱਗ ਉਹਦੇ ਵਿੱਚ ਆ ਗਈ ਤਾਂ ਪੀਪੀ ਨੇ ਐਡੀ ਜ਼ੋਰ ਨਾਲ ਬਲਾਸਟ ਕਰਿਆ ਕਿ ਉਹ ਗੁਰਦਿਆਲ ਸਿੰਘ ਦੇ ਨਾਲ ਇੱਕ ਹਰਵਿੰਦਰ ਸਿੰਘ ਵੀ ਖੜਾ ਸੀ, ਉਹਦੇ ਵੀ ਮੂੰਹ ਦੇ ਉੱਤੇ ਪੂਰੀ ਲਾਟ ਪਈ। ਪਰ ਜਿਹੜਾ ਗੁਰਦਿਆਲ ਸਿੰਘ ਸੀ ਉਹਦਾ ਬੁਰੀ ਤਰ੍ਹਾਂ ਯਾਨੀ 50% ਵਾਂਗੂ ਉਹ ਝੁਲਸੇ ਗਏ। ਪੱਟਾਂ ਤੱਕ ਇਧਰੋਂ ਅੱਗ ਜਿਹੜੀ ਸੀ ਉਹਨਾਂ ਨੂੰ ਲਪੇਟ 'ਚ ਲੈ ਲਿਆ ਤੇ ਪੂਰੇ ਬਾਜੂ, ਬਾਹਾਂ ਸਾਰੇ ਮਤਲਬ ਲਪੇਟ 'ਚ ਆ ਗਏ।
ਸ਼੍ਰੀ ਮੁਕਤਸਰ ਸਾਹਿਬ ਵਿਖੇ ਮਨੋਰੰਜਨ ਮੇਲਾ ਸ਼ੁਰੂ ਹੋਣ ਜਾ ਰਿਹਾ ਹੈ ਤੇ ਪੂਰੇ ਜ਼ੋਰਾਂ ਸ਼ੋਰਾਂ ਦੇ ਨਾਲ ਤਿਆਰੀਆਂ ਚੱਲ ਰਹੀਆਂ ਨੇ। ਜਾਣਕਾਰੀ ਮੁਤਾਬਕ ਮਨੋਰੰਜਨ ਮੇਲਾ ਹਰ ਸਾਲ 40 ਸਿੰਘਾਂ ਸ਼ਹੀਦਾਂ ਦੀ ਯਾਦਾਂ ਦੇ ਵਿੱਚ ਲੱਗਦਾ ਹੈ ਤੇ ਜੋੜ ਮੇਲੇ ਮਾਘੀ ਉੱਪਰ ਲਗਾਇਆ ਜਾਂਦਾ ਹੈ। ਇਸ ਸਾਲ ਮਾਘੀ ਮੇਲੇ ਦੇ ਠੇਕੇ ਦੀ ਬੋਲੀ ਕਰੀਬ 1 ਕਰੋੜ 4 ਲੱਖ ਰੁਪਏ ਦੇ ਵਿੱਚ ਹੋਈ ਹੈ। ਇਸ ਵਾਰ ਇਹ ਮੇਲਾ ਬਹੁਤ ਹੀ ਜ਼ਿਆਦਾ ਖਾਸ ਰਹਿਣ ਵਾਲਾ ਹੈ, ਕਿਉਂਕਿ ਇਸ ਵਾਰ ਇਸ ਮੇਲੇ ਦੇ ਵਿੱਚ ਬੁਰਜ ਖਲੀਫਾ ਦਾ ਮਾਡਲ ਤੇ ਲੰਡਨ ਬ੍ਰਿਜ ਦਾ ਮਾਡਲ ਬਣੇਗਾ ਤੇ ਕੇਦਾਰਨਾਥ ਮੰਦਿਰ ਵੀ ਲੋਕਾਂ ਦੇ ਖਿੱਚ ਦਾ ਕੇਂਦਰ ਬਣ ਸਕਦਾ ਹੈ।
ਸਰ, ਅਸੀਂ ਮਾਘੀ ਮੇਲਾ ਲਗਾ ਰਹੇ ਹਾਂ। ਇੱਥੇ ਨਵੇਂ ਝੂਲੇ ਲੈ ਕੇ ਆਏ ਹਾਂ, ਸੀ ਵਰਲਡ ਲੈ ਕੇ ਆਏ ਹਾਂ, ਦੁਬਈ ਸਿਟੀ ਲੈ ਕੇ ਆਏ ਹਾਂ। ਉਸੀ ਰੇਟਾਂ ਦੇ ਵਿੱਚ ਲੋਕਾਂ ਦੇ ਲਈ ਨਵਾਂ ਇੱਕ ਮਨੋਰੰਜਨ ਮੇਲਾ ਲੈ ਕੇ ਆਏ ਹਾਂ, ਜਿਹਦਾ ਲੋਕੀ ਇਸ ਮੇਲਾ, ਇਹ ਪੁਰਾਣਾ ਇਤਿਹਾਸਿਕ ਮੇਲਾ ਹੈ। ਇਸ ਮੇਲੇ ਨੂੰ ਅਸੀਂ ਇੱਦਾਂ ਦਾ ਬਣਾਉਣਾ ਚਾਹੁੰਦੇ ਹਾਂ ਕਿ ਲੋਕੀ ਇੱਥੇ ਆਉਣ ਅਤੇ ਇੱਕ ਵਾਰੀ ਖੁਦ ਆ ਕੇ ਕਹਿਣ ਜੀ ਹਾਂਜੀ, ਸਾਨੂੰ ਇੱਥੇ ਕੁਛ ਨਵਾਂ ਦੇਖਣ ਨੂੰ ਮਿਲਿਆ। ਉਸੇ ਢੰਗ ਨਾਲ ਅਸੀਂ ਲੋਕਾਂ ਵਾਸਤੇ ਨਵੀਆਂ ਨਵੀਆਂ ਨਵੇਂ ਨਵੇਂ ਝੂਲੇ ਲੈ ਕੇ ਆਏ ਹਾਂ, ਪੁਰਾਣੇ ਰੇਟਾਂ ਦੇ ਉੱਤੇ ਲੈ ਕੇ ਆਏ ਹਾਂ ਕਿ ਲੋਕਾਂ ਨੂੰ ਜੇਬਾਂ ਦੇ ਵਿੱਚੋਂ ਜ਼ਿਆਦਾ ਪੈਸੇ ਵੀ ਨਾ ਖਰਚਣੇ ਪੈਣ ਅਤੇ ਇੰਜੋਏ ਵੀ ਜਿਹੜਾ ਜੋ ਡਿਜ਼ਨੀ ਵਰਲਡ ਵਗੈਰਾ ਜਾ ਕੇ ਝੂਲੇ ਲੈਣੇ ਮਿਲਦੇ ਨੇ, ਉਹ ਇੱਥੇ ਮਿਲ ਜਾਣ।
ਲਹਿਰਾ ਗਾਗਾ ਦੇ ਵਿੱਚ ਬੀਤੇ ਦਿਨੀ ਨੌਜਵਾਨ ਦੇ ਗਾਇਬ ਹੋਣ ਦਾ ਮਾਮਲਾ ਸਾਹਮਣੇ ਆਇਆ ਸੀ। ਲਾਪਤਾ ਨੌਜਵਾਨ ਦੀ ਪੰਜਾਬੀ ਬਾਗ ਦੇ ਵਿੱਚ ਲਾਸ਼ ਮਿਲੀ ਹੈ। ਪੁਲਿਸ ਨੇ ਡੂੰਘਾਈ ਦੇ ਨਾਲ ਜਾਂਚ ਕਰਦੇ ਹੋਏ 5 ਵਿਅਕਤੀਆਂ ਉੱਪਰ ਮਾਮਲਾ ਦਰਜ ਕੀਤਾ ਹੈ, ਜਿਨ੍ਹਾਂ ਵਿੱਚੋਂ ਇੱਕ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਤੇ ਦੂਜਿਆਂ ਦੀ ਭਾਲ ਜਾਰੀ ਹੈ। ਪੁਲਿਸ ਨੇ ਨੌਜਵਾਨ ਦੀ ਲਾਸ਼ ਦਾ ਪੋਸਟਮਾਰਟਮ ਕਰਵਾ ਕੇ ਪਰਿਵਾਰ ਦੇ ਹਵਾਲੇ ਕਰ ਦਿੱਤਾ ਹੈ। ਪਠਾਨਕੋਟ ਦੇ ਮੁਹੱਲਾ ਪੰਦਰੋਆ ਵਿਖੇ ਅੱਜ ਉਸ ਵੇਲੇ ਹਫੜਾ ਤਫੜੀ ਮਚ ਗਈ ਜਦੋਂ ਇੱਕ ਘਰ ਦੇ ਵਿੱਚ ਅਚਾਨਕ ਅੱਗ ਲੱਗ ਗਈ। ਅੱਗ ਇੰਨੀ ਭਿਆਨਕ ਸੀ ਕਿ ਕਈ ਮੰਜ਼ਲਾਂ ਦੇ ਉੱਪਰ ਤੱਕ ਇਹ ਅੱਗ ਫੈਲ ਗਈ ਤੇ ਪੂਰੀ ਤਰੀਕੇ ਦੇ ਨਾਲ ਆਪਣੀ ਲਪੇਟ ਦੇ ਵਿੱਚ ਬਿਲਡਿੰਗ ਨੂੰ ਲੈ ਲਿਆ। ਦੱਸ ਦਈਏ ਕਿ ਇਸ ਘਰ ਦੇ ਵਿੱਚ ਪਹਿਲਾਂ ਵੀ ਨਵੰਬਰ ਮਹੀਨੇ ਦੇ ਵਿੱਚ ਅੱਗ ਲੱਗ ਚੁੱਕੀ ਹੈ। ਫਾਇਰ ਬ੍ਰਿਗੇਡ ਦੇ ਅਫਸਰਾਂ ਵੱਲੋਂ ਘਰ ਦੇ ਮਾਲਕ ਨੂੰ ਇਸ ਸੰਬੰਧੀ ਪਹਿਲਾਂ ਵੀ ਚੇਤਾਵਨੀ ਦਿੱਤੀ ਗਈ ਸੀ। ਅੱਗ ਲੱਗਣ ਦਾ ਕਾਰਨ ਸ਼ਾਰਟ ਸਰਕਟ ਦੱਸਿਆ ਜਾ ਰਿਹਾ ਹੈ। ਘਰ ਦੇ ਵਿੱਚ ਮੌਜੂਦ ਲੋਕਾਂ ਨੇ ਬੜੀ ਮੁਸ਼ਕਿਲ ਤੇ ਮੁਸ਼ੱਕਤ ਦੇ ਨਾਲ ਆਪਣੀ ਜਾਨ ਬਚਾਈ।
ਦੇਖੋ ਜੀ, ਅੱਜ ਤੋਂ ਥੋੜ੍ਹੇ ਕੁ ਦਿਨ ਪਹਿਲੇ 15 ਨਵੰਬਰ ਨੂੰ ਵੀ ਇਹਨਾਂ ਦੇ ਘਰ ਅੱਗ ਲੱਗੀ, ਪਰ ਪਿਛਲੀ ਵਾਰੀ ਜਿਹੜੀ ਅੱਗ ਲੱਗੀ ਉਹ ਕੋਠੇ ਤੇ ਲੱਗੀ ਤੇ ਉਹਦਾ ਕੋਈ ਇੰਨਾ ਹੋਇਆ ਨੁਕਸਾਨ, ਬਚਾਅ ਹੋ ਗਿਆ ਪਰਮਾਤਮਾ ਦੀ ਦਇਆ ਨਾਲ ਕਿ ਇੰਨਾ ਜ਼ਿਆਦਾ ਨੁਕਸਾਨ ਨਹੀਂ ਹੋਇਆ। ਪਰ ਇਸ ਵਾਰ ਜਿਹੜੀ ਅੱਗ ਲੱਗੀ ਹੈ, ਇਹ ਕੋਈ 3:45 ਵਜੇ ਇਹਨਾਂ ਦੀ ਅੱਗ ਲੱਗੀ ਹੈ ਤੇ ਤਿੰਨ ਗੱਡੀਆਂ ਇਸ ਲਈ ਫਾਇਰ ਬ੍ਰਿਗੇਡ ਦੀਆਂ ਆ ਚੁੱਕੀਆਂ ਨੇ ਤੇ ਅੱਗ ਬੁਝਾਉਣ ਡਿਆ। ਔਰ ਇਸ ਵਾਰੀ ਜਿਹੜਾ ਇਹ ਅੱਗ ਲੱਗੀ ਹੈ, ਇਹਦੇ ਨਾਲ ਬਹੁਤ ਨੁਕਸਾਨ ਹੋਇਆ ਇਹਨਾਂ ਦਾ, ਪਰ ਇਹ ਹੈ ਪਰਮਾਤਮਾ ਦੀ ਕਿਰਪਾ ਕਿ ਜਾਨ ਮਾਲ ਦੀ ਰੱਖਿਆ ਹੋ ਗਈ ਹੈ, ਕਿਉਂਕਿ ਜੇ ਉੱਪਰ ਮਿਸਤਰੀ ਲੱਗੇ ਦੇ ਸੀ, ਤਿੰਨ ਮਿਸਤਰੀ ਲੱਗੇ ਦੇ ਸੀ, ਤਿੰਨੇ ਮਿਸਤਰੀ ਪੌੜੀ ਨਾਲ ਤੇ ਛਾਲਾਂ ਮਾਰ ਕੇ ਥੱਲੇ ਉਤਰੇ ਆ ਤੇ ਇੱਕ ਉਹਨਾਂ ਦਾ ਮੁੰਡਾ ਤੇ ਇੱਕ ਉਹਨਾਂ ਦੀ ਨੂੰਹ, ਉਹ ਵੀ ਦੋ ਉੱਤੇ ਹੀ, ਉਹਨਾਂ ਨੂੰ ਵੀ ਉਹਨਾਂ ਨੇ ਪੌੜੀ ਲਾ ਕੇ ਤੇ ਥੱਲੇ ਉਤਾਰਿਆ।
ਗੁਰਦਾਸਪੁਰ ਦੇ ਵਿੱਚ ਧੁੰਦ ਕਰਕੇ ਵਾਹਨਾਂ ਦੀ ਤੇਜ਼ ਰਫ਼ਤਾਰ ਜੰਮੂ ਅੰਮ੍ਰਿਤਸਰ ਨੈਸ਼ਨਲ ਹਾਈਵੇ ਤੇ ਹਾਦਸੇ ਦਾ ਕਾਰਨ ਬਣ ਗਈ। ਕੀਨੂਆਂ ਨਾਲ ਭਰਿਆ ਹੋਇਆ ਟਰੱਕ ਇੱਕ ਕਾਰ ਦੇ ਉੱਪਰ ਪਲਟ ਗਿਆ। ਕਾਰ ਸਵਾਰ ਦੋ ਨੌਜਵਾਨਾਂ ਦੀ ਬਾਲ-ਬਾਲ ਜਾਨ ਬਚ ਗਈ। ਮੌਕੇ ਤੇ ਪਹੁੰਚੀ ਸੜਕ ਸੁਰੱਖਿਆ ਫੋਰਸ ਨੇ ਕਾਰ ਵਿੱਚੋਂ ਜ਼ਖਮੀਆਂ ਨੂੰ ਕੱਢ ਕੇ ਤੁਰੰਤ ਸਿਵਲ ਹਸਪੀਟਲ ਪਹੁੰਚਾਇਆ। ਹਾਦਸੇ ਦੇ ਵਿੱਚ ਟਰੱਕ ਚਾਲਕ ਵੀ ਜ਼ਖਮੀ ਦੱਸਿਆ ਜਾ ਰਿਹਾ ਹੈ। ਬੀਤੇ ਦਿਨ ਗੁਰਦਾਸਪੁਰ ਤੋਂ ਸਾਹਮਣੇ ਆਇਆ ਸੀ ਇੱਕ ਮਾਮਲਾ। ਧਾਰੀਵਾਲ ਰੇਲਵੇ ਸਟੇਸ਼ਨ ਨੇੜੇ ਹੰਗਾਮਾ ਹੋਇਆ ਸੀ। 70 ਫੁੱਟ ਉੱਚੇ ਟਾਵਰ ਤੇ ਇੱਕ ਨੌਜਵਾਨ ਚੜ੍ਹ ਗਿਆ ਸੀ ਤੇ ਮੌਕੇ ਤੇ ਉੱਪਰ ਰੇਲਵੇ ਪੁਲਿਸ ਵੀ ਥਾਣਾ ਧਾਰੀਵਾਲ ਐਸਐਚਓ ਤੇ ਹੋਰ ਸ਼ਹਿਰ ਵਾਸੀ ਉੱਥੇ ਪਹੁੰਚ ਗਏ ਸੀਗੇ। ਕਈ ਵਾਰ ਉਸ ਵਿਅਕਤੀ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ, ਪਰ ਆਖਿਰਕਾਰ ਉਹ ਟਾਵਰ ਤੋਂ ਥੱਲੇ ਉਤਰਿਆ ਤੇ ਉਸਨੇ ਹੁਣ ਮੰਗ ਕੀਤੀ ਹੈ ਕਿ ਉਸ ਨੂੰ ਇਨਸਾਫ ਦਿਵਾਇਆ ਜਾਵੇ ਤੇ ਪ੍ਰਸ਼ਾਸਨ ਨੇ ਉਸ ਨੂੰ ਇਹ ਤਸੱਲੀ ਦਿੱਤੀ ਹੈ ਕਿ ਉਸ ਨੂੰ ਛੇਤੀ ਤੋਂ ਛੇਤੀ ਇਨਸਾਫ ਦਿੱਤਾ ਜਾਵੇਗਾ। ਤਰਨਤਾਰਨ ਜ਼ਿਲ੍ਹੇ ਦੇ ਵਿੱਚ ਜਾਲੀ ਮੈਡੀਕਲ ਰਿਪੋਰਟ ਬਣਾ ਕੇ ਦੇਣ ਵਾਲੇ ਇੱਕ ਗਿਰੋਹ ਦੇ ਤਿੰਨ ਮੈਂਬਰਾਂ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕਰਦੇ ਹੋਏ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਗ੍ਰਿਫਤਾਰ ਕੀਤੇ ਗਏ ਮੁਲਜ਼ਮ ਮੋਟੀਆਂ ਰਕਮਾਂ ਵਸੂਲ ਕਰਕੇ ਜਾਲੀ MLR ਕੱਟ ਦਿੰਦੇ ਸਨ। ਗ੍ਰਿਫਤਾਰ ਕੀਤੇ ਗਏ ਤਿੰਨ ਕਰਮਚਾਰੀਆਂ ਵੱਲੋਂ ਗੁਰਵਿੰਦਰ ਸਿੰਘ ਪਾਸੋਂ 45,000 ਦੀ ਰਕਮ ਵਸੂਲ ਕਰਦੇ ਹੋਏ ਜਾਲੀ ਸੱਟ ਲੱਗਣ ਬਦਲੇ ਮੈਡੀਕਲ ਤਿਆਰ ਕਰਕੇ ਦਿੱਤਾ ਗਿਆ ਸੀ। ਇਸ ਦੀ ਜਾਂਚ ਪੁਲਿਸ ਵੱਲੋਂ ਕਰਨ ਤੋਂ ਬਾਅਦ ਇਸ ਮਾਮਲੇ ਦਾ ਪਰਦਾਫਾਸ਼ ਹੋ ਗਿਆ। ਪ੍ਰਦੂਸ਼ਣ ਬੋਰਡ ਵੱਲੋਂ ਅੱਜ ਜੀਰਾ ਵਿਖੇ ਪਵਨ ਸ਼ਰਮਾ ਐਸਡੀਓ ਵੱਲੋਂ ਆਨਲਾਈਨ ਆਈਆਂ ਕੰਪਲੇਨਾਂ ਦੇ ਤਹਿਤ ਦੁਕਾਨਾਂ ਤੇ ਛਾਪੇਮਾਰੀ ਕੀਤੀ ਗਈ, ਜਿਸ ਦੌਰਾਨ ਇੱਕ ਦੁਕਾਨ ਤੋਂ ਗੁੱਟ ਪੁਰਾਣੇ ਚਾਈਨਾ ਡੋਰ ਬਰਾਮਦ ਕੀਤੇ ਗਏ ਨੇ। ਇਸ ਮੌਕੇ ਪਵਨ ਸ਼ਰਮਾ ਵੱਲੋਂ ਦੱਸਿਆ ਗਿਆ ਕਿ ਇਸ ਪਲਾਸਟਿਕ ਤਾਰਾਂ ਨੂੰ ਜਿਸ ਵਿੱਚੋਂ ਕਰੰਟ ਵੀ ਪਾਸ ਹੋ ਸਕਦਾ ਹੈ, ਇਸ ਨਾਲ ਵਿਅਕਤੀ ਦੀ ਮੌਤ ਵੀ ਹੋ ਸਕਦੀ ਹੈ ਤੇ ਕਈ ਪਸ਼ੂ ਪੰਛੀ ਵੀ ਇਸ ਨਾਲ ਜ਼ਖਮੀ ਹੋ ਸਕਦੇ ਨੇ। ਸਰਕਾਰ ਵੱਲੋਂ ਹੁਣ ਇਸ ਮਾਮਲੇ ਦੇ ਵਿੱਚ ਸਖਤ ਰਵੱਈਆ ਅਪਣਾਇਆ ਗਿਆ ਹੈ ਤੇ 10,000 ਤੋਂ ਲੈ ਕੇ 15 ਲੱਖ ਰੁਪਏ ਤੱਕ ਦਾ ਜੁਰਮਾਨਾ ਉਸ ਵਿਅਕਤੀ ਨੂੰ ਹੁਣ ਲਗਾਇਆ ਜਾਵੇਗਾ। ਦੁਕਾਨਦਾਰਾਂ ਨੂੰ ਆਗਾਹ ਕਰਦੇ ਹੋਏ ਉਹਨਾਂ ਨੇ ਕਿਹਾ ਕਿ ਇਸ ਤੋਂ ਵੇਚਣ ਨੂੰ ਗੁਰੇਜ਼ ਕੀਤਾ ਜਾਵੇ। ਅੰਮ੍ਰਿਤਸਰ ਏਅਰਪੋਰਟ ਤੇ ਜ਼ਬਰਦਸਤ ਹੰਗਾਮਾ ਹੋਇਆ। ਅੰਮ੍ਰਿਤਧਾਰੀ ਸਿੰਘ ਨੂੰ ਕਿਰਪਾਨ ਪਾ ਕੇ ਫਲਾਈਟ 'ਚ ਬੈਠਣ ਦੀ ਮਨਾਹੀ ਕਰ ਦਿੱਤੀ ਗਈ। ਫਲਾਈਟ ਮਿਸ ਹੋਣ ਤੇ ਅੰਮ੍ਰਿਤਧਾਰੀ ਸਿੰਘ ਨੇ ਬਹੁਤ ਰੌਲਾ ਪਾ ਦਿੱਤਾ ਏਅਰਪੋਰਟ ਦੇ ਉੱਪਰ।
ਲੁਧਿਆਣਾ ਦੇ ਵਿੱਚ ਲੋਕਾਂ ਨੇ ਬਹਾਦਰੀ ਵਿਖਾਉਂਦੇ ਹੋਏ ਏਟੀਐਮ ਦੇ ਨਾਲ ਛੇੜਛਾੜ ਕਰਨ ਵਾਲੇ ਇੱਕ ਗਿਰੋਹ ਨੂੰ ਫੜ ਲਿਆ। ਠੱਗਾਂ ਨੇ ਏਟੀਐਮ ਦੇ ਅੰਦਰ ਦਾਖਲ ਹੋ ਕੇ ਲੋਹੇ ਦੀ ਰੋਡ ਦੀ ਵਰਤੋਂ ਕਰਕੇ ਪੈਸੇ ਕਢਾਉਣ ਦੀ ਕੋਸ਼ਿਸ਼ ਕੀਤੀ, ਪਰ ਏਟੀਐਮ ਦੇ ਬਾਹਰ ਖੜੇ ਲੋਕਾਂ ਨੇ ਏਟੀਐਮ ਦਾ ਸ਼ਟਰ ਹੀ ਬੰਦ ਕਰ ਦਿੱਤਾ ਤੇ ਚੋਰ ਅੰਦਰ ਕੈਦ ਹੋ ਗਏ, ਜਿਸ ਤੋਂ ਬਾਅਦ ਪੁਲਿਸ ਨੇ ਤਿੰਨ ਲੋਕਾਂ ਨੂੰ ਗ੍ਰਿਫਤਾਰ ਕਰ ਲਿਆ। ਮੁਲਜ਼ਮ ਜਲੰਧਰ ਦੇ ਨੂਰ ਮਹਿਲ ਸ਼ਹਿਰ ਦੇ ਰਹਿਣ ਵਾਲੇ ਦੱਸੇ ਜਾ ਰਹੇ ਨੇ। ਸਾਰੀ ਘਟਨਾ ਸੀਸੀਟੀਵੀ ਦੇ ਵਿੱਚ ਵੀ ਕੈਦ ਹੋ ਗਈ। ਥਾਣਾ ਡਿਵੀਜ਼ਨ ਨੰਬਰ 7 ਦੀ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਸਰਹਿੰਦ ਮੰਡੀ ਵਿਖੇ ਇੱਕ ਸੁਨਿਆਰੇ ਦੀ ਦੁਕਾਨ ਦੇ ਵਿੱਚ ਸੋਨੇ ਤੇ ਚਾਂਦੀ ਦੇ ਗਹਿਣੇ ਚੋਰੀ ਹੋਣ ਦਾ ਮਾਮਲਾ ਸਾਹਮਣੇ ਆਇਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਦੁਕਾਨ ਦੇ ਮਾਲਿਕ ਬ੍ਰਜੇਸ਼ ਕੁਮਾਰ ਨੇ ਦੱਸਿਆ ਹੈ ਕਿ ਉਸ ਨੂੰ ਚੌਕੀਦਾਰ ਨੇ ਅੱਜ ਸਵੇਰੇ ਸੂਚਨਾ ਦਿੱਤੀ ਕਿ ਉਸ ਦੀ ਦੁਕਾਨ ਦਾ ਸ਼ਟਰ ਟੁੱਟਿਆ ਹੋਇਆ ਹੈ, ਜਿਸ ਤੋਂ ਬਾਅਦ ਉਹ ਦੁਕਾਨ ਤੇ ਪਹੁੰਚਿਆ ਤਾਂ ਉਸਨੇ ਦੇਖਿਆ ਕਿ ਦੁਕਾਨ ਦਾ ਸਾਰਾ ਸਮਾਨ ਖਿਲਰਿਆ ਹੋਇਆ ਸੀ ਤੇ ਦੁਕਾਨ ਵਿੱਚੋਂ ਸੋਨੇ ਤੇ ਚਾਂਦੀ ਦੇ ਗਹਿਣੇ ਵੀ ਕਈ ਗਾਇਬ ਹੋ ਗਏ ਸਨ। ਮੌਕੇ ਤੇ ਪਹੁੰਚੇ ਡੀਐਸਪੀ ਸੁਖਨਾਮ ਨੇ ਦੱਸਿਆ ਹੈ ਕਿ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਸੁਨਿਆਰੇ ਦੀ ਦੁਕਾਨ ਤੇ ਲੱਗੇ ਸੀਸੀਟੀਵੀ ਕੈਮਰੇ ਖਰਾਬ ਸਨ, ਜਿਸ ਕਰਕੇ ਘਟਨਾ ਦੀ ਫੁਟੇਜ ਵੀ ਹਲੇ ਤੱਕ ਸਾਹਮਣੇ ਨਹੀਂ ਆਈ ਹੈ। ਪੰਜਾਬ 'ਚ ਲਗਾਤਾਰ ਵੱਧ ਰਹੀ ਹੈ ਠੰਡ ਤੇ ਅੰਮ੍ਰਿਤਸਰ ਦੇ ਵਿੱਚ ਲਗਾਤਾਰ ਧੁੰਦ ਤੇ ਠੰਡ ਪੈ ਰਹੀ ਹੈ। ਭਾਰੀ ਠੰਡ ਤੇ ਸ਼ਰਧਾਲੂਆਂ ਦੀ ਆਸਥਾ ਦੇ ਵਿੱਚ ਕੋਈ ਕਮੀ ਨਜ਼ਰ ਨਹੀਂ ਆ ਰਹੀ। ਭਾਰੀ ਧੁੰਦ ਦੇ ਬਾਵਜੂਦ ਵੀ ਵੱਡੀ ਗਿਣਤੀ ਦੇ ਵਿੱਚ ਦੇਸ਼ਾਂ ਵਿਦੇਸ਼ਾਂ ਤੋਂ ਸ਼ਰਧਾਲੂ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਨਤਮਸਤਕ ਹੋਣ ਲਈ ਪਹੁੰਚ ਰਹੇ ਨੇ। ਸੰਗਤਾਂ ਵੱਲੋਂ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਜਾ ਰਹੀ ਹੈ। ਇਸ ਮੌਕੇ ਧੁੰਦ ਇੰਨੀ ਜ਼ਿਆਦਾ ਸੀ ਕਿ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਧੁੰਦ ਦੇ ਵਿੱਚ ਉਹਨਾਂ ਨੂੰ ਢੱਕਿਆ ਹੋਇਆ ਵੇਖਿਆ ਗਿਆ। ਬੀਤੇ ਦਿਨੀ ਬਟਾਲਾ ਪੁਲਿਸ ਅਧੀਨ ਪੈਂਦੇ ਪੁਲਿਸ ਚੌਂਕੀਆਂ ਦੇ ਵਿੱਚ ਕੁਝ ਨੌਜਵਾਨਾਂ ਵੱਲੋਂ ਧਮਾਕੇ ਕੀਤੇ ਗਏ ਸਨ, ਜਿਸ ਤੋਂ ਬਾਅਦ ਪੁਲਿਸ ਨੇ ਜਾਂਚ ਕਰਦੇ ਹੋਏ 5 ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ। ਇਹਨਾਂ ਨੇ ਮੰਨਿਆ ਹੈ ਕਿ ਇਹਨਾਂ ਦੇ ਕੋਲੋਂ ਅਸਲਾ ਮੌਜੂਦ ਹੈ। ਜਦੋਂ ਪੁਲਿਸ ਪਾਰਟੀ ਇਹਨਾਂ ਨੂੰ ਅਸਲਾ ਰਿਕਵਰ ਕਰਨ ਦੇ ਲਈ ਇਹਨਾਂ ਦੇ ਕੋਲ ਪਹੁੰਚੀ ਤਾਂ ਇਹਨਾਂ ਨੇ ਅਸਲਾ ਕੋਲ ਪਏ ਨੂੰ ਗੋਲੀਆਂ ਦੇ ਨਾਲ ਫਾਇਰ ਕਰਨਾ ਸ਼ੁਰੂ ਕਰ ਦਿੱਤਾ। 5 ਰਾਊਂਡ ਫਾਇਰਿੰਗ ਕੀਤੀ ਗਈ ਇਹਨਾਂ ਵੱਲੋਂ ਤੇ ਮਗਰੋਂ ਪੁਲਿਸ ਨੇ ਜਵਾਬੀ ਫਾਇਰਿੰਗ ਕੀਤੀ ਤਾਂ 2 ਨੌਜਵਾਨ ਜ਼ਖਮੀ ਹੋ ਗਏ ਨੇ, ਜਿਨ੍ਹਾਂ ਨੂੰ ਬਟਾਲਾ ਦੇ ਸਰਕਾਰੀ ਹਸਪਤਾਲ ਦਾਖਲ ਕਰਵਾਇਆ ਗਿਆ, ਜਿਸ ਤੋਂ ਬਾਅਦ ਉਹਨਾਂ ਨੂੰ ਚੰਡੀਗੜ੍ਹ ਪੀਜੀਆਈ ਰੈਫਰ ਕਰ ਦਿੱਤਾ ਗਿਆ।
12 ਦਸੰਬਰ 2024 ਨੂੰ ਜਿਹੜਾ ਥਾਣਾ ਸਾਡਾ ਘਨੀਏ ਕੇ ਬਾਂਗਰ ਹੈ, ਉਹਦੇ ਉੱਤੇ ਗ੍ਰਨੇਡ ਅਟੈਕ ਹੋਇਆ ਸੀ। ਉਸ ਦੀ ਤਫਤੀਸ਼ ਦੇ ਦੌਰਾਨ ਜਿਹੜੇ ਅਸੀਂ ਦੋਸ਼ੀ ਗ੍ਰਿਫਤਾਰ ਕੀਤੇ ਔਰ ਦੋਸ਼ੀਆਂ ਨੂੰ ਰਿਕਵਰੀ ਵਾਸਤੇ ਲੈ ਕੇ ਜਾ ਰਹੇ ਸੀ ਤੇ ਉਹਨਾਂ ਨੇ ਜਿਹੜੀ ਹੈ ਪੁਲਿਸ ਪਾਰਟੀ ਦੇ ਉੱਤੇ ਫਾਇਰਿੰਗ ਕੀਤੀ ਪਿਸਟਲਾਂ ਨਾਲ। ਉਸ ਫਾਇਰਿੰਗ ਦੇ ਦੌਰਾਨ ਜਿਹੜੇ ਦੋ ਦੋਸ਼ੀ ਸੀ, ਉਹ ਜਵਾਬੀ ਫਾਇਰਿੰਗ 'ਚ ਇੰਜਰਡ ਹੋਏ, ਜਿਨ੍ਹਾਂ ਨੂੰ ਦਾਖਲ ਕਰਵਾਇਆ ਇਲਾਜ ਵਾਸਤੇ ਸਿਵਲ ਹਸਪੀਟਲ ਬਟਾਲਾ ਔਰ ਬਾਅਦ ਦੇ ਵਿੱਚ ਇੱਕ ਦੋਸ਼ੀ ਜਿਹੜਾ ਉਹ ਪੀਜੀ ਰੈਫਰ ਹੋਇਆ।
ਔਰ ਜਿਹੜਾ ਪੀਜੀਆਈ ਰੈਫਰ ਹੋਇਆ, ਉਸ ਦੀ ਇਲਾਜ ਦੇ ਦੌਰਾਨ ਜਿਹੜੀ ਇੱਕ ਲੱਤ ਹੈ ਉਹ ਕੱਟਣੀ ਪਈ। ਦੇਖੋ, ਇਹ ਬੱਚੇ ਸਾਰੇ ਮਿਡਲ ਜਿਹੜੇ ਹੈਗਾ ਕਲਾਸ ਦੇ ਹੈਗੇ ਨੇ, ਉਸ ਫੈਮਿਲੀ 'ਚ ਹੈਗੇ ਨੇ, ਮਿਹਨਤਕਸ਼ ਲੋਕ ਨੇ ਔਰ ਜਿਹੜੇ ਇਹ ਗੈਂਗਸਟਰ ਬਾਹਰ ਵਿਦੇਸ਼ਾਂ 'ਚ ਬੈਠੇ ਹੋਏ ਨੇ, ਇਹਨਾਂ ਨੂੰ ਲਾਲਚ ਦੇ ਕੇ ਆਪਣੇ ਜਿਹੜਾ ਝੂਠੇ ਭਰੋਸੇ ਵਿੱਚ ਲੈ ਕੇ, ਕਈ ਤਰ੍ਹਾਂ ਦੇ ਲਾਲਚ ਦੇ ਵਿੱਚ ਦੇ ਕੇ, ਇਹਨਾਂ ਨੂੰ ਆਪਣੇ ਨਾਲ ਜੋੜ ਕੇ, ਇਹਨਾਂ ਕੋਲੋਂ ਜਿਹੜੇ ਐਂਟੀ ਸੋਸ਼ਲ ਜਿਹੜੇ ਐਲੀਮੈਂਟਸ ਹੈਗੇ ਨੇ ਇਹ ਬਾਹਰ ਬੈਠੇ, ਇਹਨਾਂ ਕੋਲੋਂ ਵਾਰਦਾਤਾਂ ਕਰਵਾਉਂਦੇ ਨੇ ਔਰ ਇਹ ਬੱਚੇ ਉਹਨਾਂ ਦੇ ਬਹਿਕਾਵੇ 'ਚ ਆ ਕੇ ਕੁਛ ਪੈਸਿਆਂ ਦੀ ਖਾਤਰ ਜਿਹੜੇ ਆ ਉਹਨਾਂ ਦੇ ਬਹਿਕਾਵੇ 'ਚ ਆ ਜਾਂਦੇ ਨੇ। ਨੌਜਵਾਨ ਪੀੜ੍ਹੀ ਨੂੰ ਇਹੀ ਕਹਿਣਾ ਚਾਹਾਂਗਾ ਕਿ ਇਹ ਲੋਕ ਜਿਹੜੇ ਐਂਟੀ ਇੰਡੀਆ ਹੈਗੇ ਨੇ, ਐਂਟੀ ਸੋਸ਼ਲ ਹੈਗੇ ਨੇ, ਇਹ ਜਿਹੜੇ ਆ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਜਿਹੜੀਆਂ ਨੇ ਉਹ ਗੜਬੜ ਪੈਦਾ ਕਰਨਾ ਚਾਹੁੰਦੇ ਆ, ਵਾਰਦਾਤਾਂ ਕਰਾਉਣਾ ਚਾਹੁੰਦੇ ਆ ਔਰ ਇਹਨਾਂ ਦੇ ਪਿੱਛੇ ਨਾ ਲੱਗੋ, ਆਪਣੇ ਕੰਮ ਵੱਲ ਧਿਆਨ ਰੱਖੋ, ਆਪਣੀ ਪੜ੍ਹਾਈ ਵੱਲ ਧਿਆਨ ਰੱਖੋ। ਇਹਨਾਂ ਨੇ ਤੁਹਾਨੂੰ ਕੁਛ ਨਹੀਂ ਦੇਣਾ। ਇਹ ਆਪ ਤਾਂ ਜਿਹੜੇ ਵਾਰਦਾਤਾਂ ਇੱਥੋਂ ਕਰਕੇ ਬਾਹਰ ਭੱਜ ਗਏ ਨੇ ਔਰ ਤੁਸੀਂ ਇਹਨਾਂ ਦੇ ਬਹਿਕਾਵੇ 'ਚ ਆ ਕੇ ਆਪਣੀਆਂ ਜ਼ਿੰਦਗੀਆਂ ਖਰਾਬ ਨਾ ਕਰੋ।
ਮੋਗਾ ਜ਼ਿਲ੍ਹੇ ਨੂੰ ਨਸ਼ਾ ਮੁਕਤ ਬਣਾਉਣ ਦੇ ਲਈ ਮੋਗਾ ਪੁਲਿਸ ਨੇ ਲਗਾਤਾਰ ਨਾਕੇਬੰਦੀ ਕਰਕੇ ਨਸ਼ਾ ਤਸਕਰਾਂ ਨੂੰ ਫੜਨ ਦੀ ਮੁਹਿੰਮ ਚਲਾ ਰਹੀ ਹੈ। ਬੀਤੀ ਸ਼ਾਮ ਮੋਗਾ ਪੁਲਿਸ ਨੇ ਦੋ ਵੱਖ-ਵੱਖ ਮਾਮਲਿਆਂ ਦੇ ਵਿੱਚ ਇੱਕ ਔਰਤ ਸਮੇਤ 6 ਵਿਅਕਤੀਆਂ ਨੂੰ ਕਾਬੂ ਕੀਤਾ। ਦੋ ਆਰੋਪੀਆਂ ਕੋਲੋਂ 100 ਗ੍ਰਾਮ ਤੇ ਇੱਕ ਔਰਤ ਸਮੇਤ ਤਿੰਨ ਵਿਅਕਤੀਆਂ ਕੋਲੋਂ 700 ਗ੍ਰਾਮ ਹੈਰੋਇਨ ਬਰਾਮਦ ਹੋਈ ਹੈ, ਜਿਸ ਦੇ ਵਿੱਚ ਦੋਵੇਂ ਮਾਮਲਿਆਂ 'ਚ ਕੁੱਲ 6 ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਐਸਪੀਡੀ ਨੇ ਦੱਸਿਆ ਹੈ ਕਿ ਇਹਨਾਂ ਆਰੋਪੀਆਂ ਨੂੰ ਅੱਜ ਰਿਮਾਂਡ ਤੇ ਲੈ ਕੇ ਹੋਰ ਪੁੱਛਗਿੱਛ ਕੀਤੀ ਜਾਵੇਗੀ ਤੇ ਇਸ ਗੱਲ ਦੀ ਵੀ ਜਾਂਚ ਕੀਤੀ ਜਾਵੇਗੀ ਕਿ ਇਹਨਾਂ ਨੇ ਇਹ ਸਾਰਾ ਕੁਝ ਕਿੱਥੋਂ ਪ੍ਰਾਪਤ ਕੀਤਾ। ਕੋਵਿਡ ਵਾਇਰਸ ਤੋਂ ਬਾਅਦ ਹੁਣ HMPV virus ਨੂੰ ਲੈ ਕੇ ਦੁਨੀਆ ਭਰ ਦੇ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ ਹੈ, ਜਿਸ ਦੇ ਚੱਲਦੇ ਸਾਰੇ ਹੀ ਦੇਸ਼ਾਂ ਦੇ ਸਿਹਤ ਵਿਭਾਗਾਂ ਦੇ ਵੱਲੋਂ ਧਿਆਨ ਦਿੱਤਾ ਜਾ ਰਿਹਾ ਹੈ ਤਾਂ ਜੋ ਕੋਵਿਡ ਵਰਗੀ ਮਹਾਮਾਰੀ ਦੁਬਾਰਾ ਤੋਂ ਨਾ ਫੈਲ ਸਕੇ। ਭਾਰਤ ਦੇ ਵਿੱਚ ਕਈ ਥਾਵਾਂ ਤੇ ਕਈ ਮਰੀਜ਼ਾਂ ਇਸ ਵਾਇਰਸ ਦੇ ਨਾਲ ਪੀੜਿਤ ਨਜ਼ਰ ਆ ਰਹੇ ਨੇ। ਸਿਹਤ ਵਿਭਾਗ ਅਧਿਕਾਰੀਆਂ ਦੇ ਵੱਲੋਂ ਪੰਜਾਬ ਦੇ ਸਰਕਾਰੀ ਹਸਪਤਾਲ ਵਿਖੇ ਗਾਈਡਲਾਈਨਸ ਵੀ ਜਾਰੀ ਕਰ ਦਿੱਤੀਆਂ ਗਈਆਂ ਨੇ। ਜੇਕਰ ਕੋਈ ਸਾਹ ਦਾ ਮਰੀਜ਼ ਉਹਨਾਂ ਕੋਲ ਆਉਂਦਾ ਹੈ ਤਾਂ ਉਸ ਦੇ ਟੈਸਟ ਤੁਰੰਤ ਕਰਵਾਏ ਜਾਣ। ਤੇ ਸਿਵਲ ਹਸਪਤਾਲ ਦੇ ਡਾਕਟਰਾਂ ਨੇ ਦੱਸਿਆ ਕਿ ਕੋਵਿਡ ਦੀ ਤਰ੍ਹਾਂ ਇਹ ਵਾਇਰਸ ਵੀ ਸਾਰੇ ਪਾਸੇ ਫੈਲ ਰਿਹਾ ਹੈ। ਜੇ ਕਿਸੇ ਨੂੰ ਖਾਂਸੀ ਜ਼ੁਕਾਮ ਹੈ ਤਾਂ ਉਹ ਭੀੜ ਭਾੜ ਵਾਲੇ ਇਲਾਕੇ 'ਚ ਜਾਣ ਤੋਂ ਬਚਣ। ਅਰਵਿੰਦ ਕੇਜਰੀਵਾਲ ਨੇ ਮੁੱਖ ਚੋਣ ਕਮਿਸ਼ਨਰ ਨਾਲ ਮੁਲਾਕਾਤ ਕੀਤੀ। ਕੇਜਰੀਵਾਲ ਨੇ ਮੁੱਖ ਚੋਣ ਕਮਿਸ਼ਨਰ ਨੂੰ ਇੱਕ ਮੰਗ ਪੱਤਰ ਸੌਂਪਿਆ। ਪਰਵੇਸ਼ ਵਰਮਾ ਦੇ ਘਰ ਤੁਰੰਤ ਛਾਪਾ ਮਾਰਿਆ ਜਾਵੇ, ਉਹਨਾਂ ਨੇ ਕਿਹਾ ਹੈ। ਤੇ ਪਰਵੇਸ਼ ਵਰਮਾ ਔਰਤਾਂ ਨੂੰ ਖੁੱਲ੍ਹੇਆਮ 1100 ਰੁਪਏ ਵੰਡ ਰਹੇ ਨੇ, ਉਹਨਾਂ ਨੇ ਇਲਜ਼ਾਮ ਲਗਾਏ ਨੇ। ਚੋਣ ਜਾਬਤੇ ਦੀ ਉਲੰਘਣਾ ਕਰ ਰਹੇ ਨੇ ਪਰਵੇਸ਼ ਵਰਮਾ, ਇਹ ਕੇਜਰੀਵਾਲ ਦਾ ਕਹਿਣਾ ਹੈ। ਦਿੱਲੀ ਚੋਣਾਂ ਦੇ ਵਿੱਚ ਪੋਸਟਰ ਵਾਰ ਜਾਰੀ ਹੈ। ਆਮ ਆਦਮੀ ਪਾਰਟੀ ਨੇ ਕੇਜਰੀਵਾਲ ਵਰਸਸ ਕੌਣ ਦੇ ਪੋਸਟਰ ਲਗਾ ਦਿੱਤੇ ਨੇ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਦੇ ਚਿਹਰੇ ਨੂੰ ਲੈ ਕੇ ਭਾਜਪਾ ਤੇ ਨਿਸ਼ਾਨੇ ਸਾਧਦੇ ਹੋਏ ਨਜ਼ਰ ਆ ਰਹੇ ਨੇ ਆਮ ਆਦਮੀ ਪਾਰਟੀ।